ਛੱਪੜ ਦੀ ਖਲਾਈ ਕਰਕੇ ਨਜਾਇਜ਼ ਕਬਜ਼ਾ ਕਰਨ ਦੇ ਪਿੰਡ ਵਾਸੀਆਂ ਵੱਲੋਂ ਕੀਤਾ ਗਿਆ ਵਿਰੋਧ ਅਤੇ ਕੀਤੀ ਗਈ ਨਾਅਰੇਬਾਜ਼ੀ। ਬਲਾਕ ਚੋਗਾਵਾਂ ਅਧੀਨ ਸਰਹੱਦੀ ਪਿੰਡ ਬੱਚੀਵਿੰਡ ਦੇ ਵਿੱਚ ਪੰਚਾਇਤੀ ਛੱਪੜ ਦੀ ਖਲਾਈ ਨੂੰ ਲੈ ਕੇ ਪਿੰਡ ਵਿੱਚ ਕੁਝ ਵਿਅਕਤੀਆਂ ਵੱਲੋਂ ਨਜਾਇਜ਼ ਕਬਜ਼ਾ ਕਰਨ ਦੇ ਦੋਸ਼ ਲੱਗੇ ਹਨ। ਇਸੇ ਸੰਬੰਧੀ ਪਿੰਡ ਵਾਸੀ ਬਲਾਕ ਪ੍ਰਧਾਨ ਪ੍ਰਗਟ ਸਿੰਘ ਬੱਚੀਵਿੰਡ, ਜਗਤਾਰ ਸਿੰਘ ਮੈਂਬਰ, ਅਵਤਾਰ ਸਿੰਘ ਫੌਜੀ, ਸ਼ਰਨਪਾਲ ਸਿੰਘ, ਅਵਤਾਰ ਸਿੰਘ, ਸਰਮੈਲ ਸਿੰਘ, ਜਤਿੰਦਰ ਸਿੰਘ, ਮੁਖਤਿਆਰ ਸਿੰਘ ਨਿਹੰਗ, ਜਰਨੈਲ ਸਿੰਘ ਫੌਜੀ, ਗੁਰਲਾਲ ਸਿੰਘ ਮੈਂਬਰ, ਗੁਰਪ੍ਰੀਤ ਸਿੰਘ ਮੈਂਬਰ, ਲਖਵੀਰ ਸਿੰਘ ਅਤੇ ਪਿੰਡ ਵਾਸੀਆਂ ਨੇ ਦੋਸ਼ ਲਗਾਏ ਹਨ ਕਿ ਸਰਪੰਚ ਇੰਦਰਜੀਤ ਕੌਰ ਦੇ ਪਤੀ ਗੁਰਪ੍ਰੀਤ ਸਿੰਘ ਦੀ ਸ਼ਹਿ ਤੇ ਤੇਜਵੀਰ ਸਿੰਘ, ਸਾਹਿਬ ਸਿੰਘ, ਮੁਖਵਿੰਦਰ ਸਿੰਘ, ਹਰਜਿੰਦਰ ਸਿੰਘ, ਸੱਜਣ ਸਿੰਘ, ਮੰਗਲਜੀਤ ਸਿੰਘ ਛੱਪੜ ਦੇ ਨਜਾਇਜ਼ ਕਬਜ਼ਾ ਕਰ ਰਹੇ ਹਨ, ਜਿਸ ਦਾ ਅਸੀਂ ਸਖਤ ਸ਼ਬਦਾਂ ਵਿੱਚ ਵਿਰੋਧ ਕਰਦੇ ਹਾਂ। ਉਹਨਾਂ ਨੇ ਆਖਿਆ ਕਿ ਇਸ ਸੰਬੰਧੀ ਅਸੀਂ ਜ਼ਿਲ੍ਹੇ ਦੇ ਡੀਸੀ ਸਾਹਿਬ, ਏਡੀਸੀ, ਡੀਡੀਪੀਓ Amritsar, ਬੀਡੀਪੀਓ ਚੁਗਾਵਾਂ ਨੂੰ ਲਿਖਤੀ ਸ਼ਿਕਾਇਤਾਂ ਵੀ ਦਿੱਤੀਆਂ ਹਨ, ਪਰ ਕੋਈ ਵੀ ਕਿਧਰੇ ਵੀ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਉਹਨਾਂ ਆਖਿਆ ਕਿ ਪਿੰਡ ਦੀ ਪੰਚਾਇਤ ਨੇ ਉਹਨਾਂ ਨੂੰ ਭਰੋਸੇ ਵਿੱਚ ਲੈ ਕੇ ਛੱਪੜ ਦੀ ਖਲਾਈ ਕਰਵਾਈ ਜਾ ਰਹੀ ਸੀ ਤੇ ਅੱਧੇ ਪਿੰਡ ਦੀ ਨਿਕਾਸੀ ਪਾਣੀ ਬੰਦ ਕਰ ਦਿੱਤਾ ਤੇ ਪਿੰਡ ਦੇ ਲੋਕਾਂ ਵਿੱਚ ਜਿਸ ਦਾ ਭਾਰੀ ਵਿਰੋਧ ਪਾਇਆ ਜਾ ਰਿਹਾ। ਉਹਨਾਂ ਨੇ ਚੇਤਾਵਨੀ ਭਰੇ ਲਹਿਜੇ ਵਿੱਚ ਆਖਿਆ ਕਿ ਜੇਕਰ ਛੱਪੜ ਤੇ ਨਜਾਇਜ਼ ਕਬਜ਼ਾ ਰੋਕਿਆ ਨਾ ਗਿਆ ਤਾਂ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਵੱਡਾ ਸੰਘਰਸ਼ ਕਰਨਗੇ।
ਜਗਤਾਰ ਸਿੰਘ ਜੀ।
ਕਿਹੜਾ ਪਿੰਡ ਹੈ?
ਬੱਚੀਵਿੰਡ ਜੀ। ਮੈਂ ਮੈਂਬਰ ਪੰਚਾਇਤ ਹਾਂ।
ਇਹ ਕੀ ਮਸਲਾ? ਮੌਜੂਦਾ ਮੈਂਬਰ ਪੰਚਾਇਤ ਜੀ, ਕੀ ਮਸਲਾ ਜਿਹੜਾ ਤੁਸੀਂ ਛੱਪੜ ਦਾ ਕਹਿਣ ਦੇ ਜੀ?
ਹਾਂਜੀ। ਇਹ ਮਸਲਾ ਇਹ ਆ ਜੀ, ਇਹ ਛੱਪੜ ਆ, ਕਾਫੀ ਪੁਰਾਣਾ ਛੱਪੜ ਆ, ਉੱਨੀ ਸੌ ਸਤਾਸੀ ਦੇ ਇੱਥੇ ਪੈਸੇ ਲੱਗਣ ਦੇ ਆ।
ਹੂੰ ਹੂੰ
ਚਾਰ ਦੀਵਾਰੀ ਵੀ ਇਹਦੀ ਵਲੀ ਹੋਈ ਆ।
ਹੂੰ
ਪੰਚਾਇਤਾਂ ਜਿੰਨੀਆਂ ਵੀ ਪੰਚਾਇਤਾਂ ਆਈਆਂ, ਸਾਰੀਆਂ ਪੰਚਾਇਤਾਂ ਦੇ ਇੱਥੇ ਪੈਸੇ ਲਾਏ ਆ ਨਰੇਗਾ ਦੇ ਜਾਂ ਜਿੱਦਾਂ ਵੀ ਜੋ ਵੀ ਸਰਕਾਰ ਵੱਲੋਂ ਹਦਾਇਤਾਂ ਆਉਂਦੀਆਂ ਵਾ। ਹੁਣ ਵੀ ਜਿਹੜੀ ਸਰਕਾਰ ਵੱਲੋਂ ਹਦਾਇਤ ਸੀ ਛੱਪੜਾਂ ਦੀ ਖਲਾਈ ਕਰਨ ਦੀ, ਹੁਣ ਵੀ ਛੱਪੜ ਦੀ ਖਲਾਈ ਕਰਨ ਦੇ ਆ, ਇੱਕ ਸਾਈਡ ਤੋਂ ਖਲਾਈ ਕਰਨ ਦੇ ਆ, ਪਾਣੀ ਸੁਕਾ ਕੇ ਇਧਰੋਂ ਪਾਣੀ ਸੁਕਾਇਆ ਗਿਆ ਵਾ, ਜਿੱਧਰੋਂ ਲੋਕ ਹੁਣ ਵਲਣਾ ਸ਼ੁਰੂ ਕਰ ਦਿੱਤਿਆ ਵਾ।
ਹੂੰ ਹੂੰ
ਅਸੀਂ ਇਹਦਾ ਸਾਨੂੰ ਪਹਿਲੋਂ ਵੀ ਸ਼ੱਕ ਹੈਗਾ ਸੀ ਇਹਦਾ ਅ, ਵੀ ਇਹ ਅ, ਵਲਿਆ ਜਾਣਾ ਛੱਪੜ।
ਹੂੰ।
ਅਸੀਂ ਡੀਸੀ ਏਡੀਸੀ ਸਾਹਿਬ ਨੂੰ ਵੀ ਦੇ ਕੇ ਆਏ ਹਾਂ ਦਰਖਾਸਤ।
ਹੂੰ
ਅਸੀਂ ਇਹਨਾਂ ਨੂੰ ਬੀਡੀਓ ਸਾਹਿਬ ਨੂੰ ਵੀ ਦਿੱਤੀ ਸੀ ਦਰਖਾਸਤ। ਇਹਨੂੰ ਅਸੀਂ ਇਹ ਬ- ਬੇਨਤੀ ਕੀਤੀ ਕਿ ਜੇ ਛੱਪੜ ਵਲਿਆ ਜਾਂਦਾ ਵਾ ਤੇ ਲੋਕ ਜਿੰਨੇ ਇੱਧਰ ਅੱਧੇ ਪਿੰਡ ਤੋਂ ਜ਼ਿਆਦਾ ਵਾ ਜਿਹੜਾ ਛੱਪੜ ਦੇ ਵਿੱਚ ਪਾਣੀ ਪੈਂਦਾ ਵਾ, ਜੇ ਛੱਪੜ ਵਲਿਆ ਜਾਂਦਾ ਵਾ ਤੇ ਲੋਕਾਂ ਦਾ ਬਹੁਤ ਬੁਰਾ ਹਾਲ ਹੋਊਗਾ, ਸੜਕਾਂ ਦੇ ਉੱਤੇ ਪਾਣੀ ਆ ਜਾਊਗਾ, ਕੋਈ ਹੀ ਬ- ਹੋਰ ਬੰਦਾ ਨਹੀਂ ਹੈਗਾ ਸ਼ਾਇਦ ਇਹਦਾ ਜਾਣ ਲਈ ਪਾਣੀ। ਤੇ ਜੇ ਅਸੀਂ ਤਾਂ ਪਹਿਲੋਂ ਤਿੰਨ ਚਾਰ ਵਾਰੀ ਅ, ਇਹਨਾਂ ਨੂੰ ਵੀ ਬੇਨਤੀ ਕੀਤੀ ਸੀ, ਬੀਡੀਓ ਸਾਹਿਬ ਨੂੰ ਵੀ ਕੀਤੀ ਵੀ ਇਹ ਮੈਂ ਉਹਨਾਂ ਨੂੰ ਮਿਲ ਕੇ ਵੀ ਆਏ ਆ, ਅੱਜ ਵੀ ਫੋਨ ਤੇ ਗੱਲ ਹੋਈ ਆ।
ਹੂੰ।
ਸਾਡੇ ਹਲਕਾ ਇੰਚਾਰਜ ਸਾਹਿਬ ਸਰਦਾਰ ਬਲਦੇਵ ਸਿੰਘ ਮਿਆਦੀਆਂ ਨੂੰ, ਉਹਨਾਂ ਨੂੰ ਵੀ ਬੇਨਤੀ ਕੀਤੀ ਕਿ ਆਹ ਕੁਝ ਹੋਣ ਡਿਆ ਵਾ, ਤੇ ਉਹਨਾਂ ਨੇ ਵੀ ਸਾਨੂੰ ਭਰੋਸਾ ਦਵਾਇਆ ਵੀ ਨਹੀਂ, ਅ, ਅਸੀਂ ਫੋਨ ਕੀਤਾ ਵਾ, ਨਹੀਂ ਹੋਣ ਨਹੀਂ ਦਿੰਦੇ।
ਹਾਂਜੀ। ਹੂੰ ਇਹ ਕੌਣ ਵਲਾਉਣ ਡਿਆ ਤੇ ਕੌਣ ਕੌਣ ਵਲਣ ਡਿਆ, ਕੋਈ ਪਤਾ ਜੀ ਉਹਦਾ?
ਇਹ ਜੀ ਮੈਂਬਰ ਪੰਚਾਇਤ ਆ ਮੌਜੂਦਾ ਤੇਜਵੀਰ ਸਿੰਘ, ਜਿਹੜਾ ਮਿੱਟੀ ਪਾਉਂਦੇ ਆ, ਇੱਕ ਹਰਜਿੰਦਰ ਸਿੰਘ ਆ, ਨਾਲ ਉਹਨਾਂ ਦੇ ਅ, ਸਾਹਿਬ ਸਿੰਘ ਆ,
ਹੂੰ ਹੂੰ
ਮੌਜੂਦਾ ਸਰਪੰਚ ਦੀ ਹਾਜ਼ਰੀ ਮਿੱਟੀ ਪੈਂਦੀ ਜੀ, ਉੱਥੇ ਪੈ ਸਕਦੀ।
ਤੇ ਮੌਜੂਦਾ ਸਰਪੰਚ ਜਿਹੜਾ ਵਾ ਉਹਨਾਂ ਦੀ ਹਾਜ਼ਰੀ ਦੇ ਵਿੱਚ ਮਿੱਟੀ ਪੈਣ ਦੀ, ਉਹਨਾਂ ਨੂੰ ਵੀ ਅਸੀਂ ਦੱਸਿਆ ਗਿਆ ਸੀ, ਉਹਨਾਂ ਨੂੰ ਵੀ ਕਿਹਾ ਗਿਆ ਸੀ ਵੀ ਇਹਨੂੰ ਡੱਕੀ ਜਾਵੇ। ਮੇਰੇ ਨਾਲ ਫੋਨ ਤੇ ਵੀ ਗੱਲ ਹੋਈ, ਪਰ ਉਹਨਾਂ ਵੀ ਕੁਝ ਨਹੀਂ ਕੀਤਾ। ਉਹਨਾਂ ਕਿਹਾ ਵੀ ਇਹਨਾਂ ਦੇ ਇਹ ਨੰਬਰੀ ਪਲਾਟ ਆ, ਤੇ ਜੇ ਇਹਨਾਂ ਦੇ ਨੰਬਰੀ ਪਲਾਟ ਆ ਤੇ ਫਿਰ ਉੱਨੀ ਸੌ ਸਤਾਸੀ ਤੋਂ ਚਾਰ ਦੀਵਾਰੀ ਦਾ ਕੰਮ ਹੋਇਆ ਵਾ, ਕਦੋਂ ਦੇ ਇੱਥੇ ਪੈਸੇ ਲੱਗਣ ਦੇ, ਫਿਰ ਉਦੋਂ ਦੇ ਕਿਉਂ ਡੱਕਿਆ ਗਿਆ?
ਚਾਰ ਦੀਵਾਰੀ। ਹੂੰ।
ਇੰਨਾ ਸਰਕਾਰੀ ਪੈਸਾ ਲਾ ਕੇ ਧੋਣੇ ਜਾਂਦੇ ਆ ਵੀ ਇਹ ਜਿਹੜਾ ਵਾ ਇਹ ਨੰਬਰੀ ਪਲਾਟ ਆ।
ਹੁਣ ਤੁਸੀਂ ਕੀ ਮੰਗ ਕਰਨੀ ਚਾਹੁੰਦੇ ਜੀ?
ਅਸੀਂ ਮੰਗ ਇਹ ਕਰਨੀ ਚਾਹੁੰਦੇ ਆ ਜੀ, ਇਹਨੂੰ ਵਲਿਆ ਨਹੀਂ ਜਾਣਾ ਚਾਹੀਦਾ।
ਹੂੰ।
ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਆ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਹੂੰ।
ਸਰਮੈਲ ਸਿੰਘ ਸਾਨੂੰ ਹਰੀ ਸਿੰਘ ਬੱਚੀਵਿੰਡ।
ਕਿਹੜਾ ਪਿੰਡ? ਕੀ ਮਸਲਾ ਜਿਹੜਾ ਛੱਪੜ ਦਾ ਕਹਿਣ?
ਤੇ ਛੱਪੜ ਜੀ ਸਾਨੂੰ ਉੱਨੀ ਸੌ ਸਤਾਸੀ ਪੀ ਡਬਲਿਊ ਡੀ ਮਹਿਕਮੇ ਵੱਲੋਂ ਤਿੰਨ ਸੌ ਤਿੰਨ ਸੌ ਪੰਜ ਫੁੱਟ ਕੰਧ ਕੀਤੀ ਗਈ, ਸੱਤ ਫੁੱਟ ਡੂੰਘੀ ਤੇ ਤਿੰਨ ਫੁੱਟ ਚੌੜੀ ਕੰਧ ਮੌਜੂਦਾ ਹੈ ਮੌਜੂਦ ਜੋ। ਉਸ ਤੋਂ ਬਾਅਦ ਸੰਨ ਉੱਨੀ ਸੌ ਸਤਾਰਾਂ ਚ ਛੇ ਚ ਸੁਬੇਗ ਸਿੰਘ ਸਰਪੰਚ ਨੇ ਸਾਢੇ ਤਿੰਨ ਸੌ ਫੁੱਟ ਕੰਧ ਚਾਰ ਛੱਪੜ ਦੇ ਚਾਰ ਸਫੇਰੇ ਕੀਤੀ ਆ। ਦਸ ਲੱਖ ਲੱਗਾ, ਵੀਹ ਲੱਖ ਲੱਗਾ, ਉਸ ਟਾਈਮ ਲੱਗਾ। ਉਹ ਤੋਂ ਬਾਅਦ ਸੰਨ ਇੱਕੀ ਵਿੱਚ ਚੌਦਾਂ ਚ ਸਤਾਰਾਂ ਵਿੱਚ ਸੋਲਾਂ ਸਤਾਰਾਂ ਵਿੱਚ ਚਾਨਣ ਸਿੰਘ ਸਰਪੰਚ ਨੇ ਪੰਜ ਲੱਖ ਰੁਪਈਆ ਇਹਦੀ ਖਲਾਈ ਵਾਸਤੇ ਸਰਕਾਰ ਨੂੰ ਪੈਸਾ ਇਹਦੀ ਖਲਾਈ ਕਰਾਈ ਆ। ਉਹ ਤੋਂ ਬਾਅਦ ਇੱਕੀ ਵਿੱਚ ਰੇਸ਼ਮ ਸਿੰਘ ਸਰਪੰਚ ਨੇ ਪੰਜ ਲੱਖ ਰੁਪਈਆ ਇੱਥੇ ਲਾ ਕੇ ਇਹਦੀ ਖਲਾਈ ਕਰਾਈ ਹੈ ਇਸੇ ਸਰਪੰਚ ਛੱਪੜ ਦੀ। ਤੇ ਨਰੇਗਾ ਰਾਹੀਂ ਪਤਾ ਨਹੀਂ ਇਹ 'ਚ ਕਿੰਨੀ ਖਲਾਈ ਹੋ ਚੁੱਕੀ ਆ, ਕਿੰਨੀ ਸਫਾਈ ਹੋ ਚੁੱਕੀ, ਕਰੋੜਾਂ ਰੁਪਈਆ ਸਰਕਾਰ ਦੇ ਲੱਗ ਚੁੱਕੇ ਆ। ਇਹ ਹੁਣ ਇਹੋ ਜਿਹਾ ਮੌਜੂਦਾ ਸਰਪੰਚ ਜਿਹੜਾ ਸਾਡਾ ਹਰ ਗੁਰਭੇਜ ਸਿੰਘ ਦਾ, ਉਹਦਾ ਘਰ ਵਾਲਾ ਬਣਿਆ, ਘਰ ਜਨਾਨੀ ਸਰਪੰਚ ਬਣੀ, ਉਹਦਾ ਘਰ ਵਾਲਾ ਜਿਹੜਾ ਗੁਰਭੇਜ ਸਿੰਘ ਸਰਪੰਚ, ਉਹਦੀ ਸ਼ਹਿ ਨਾਲ ਸਾਰਾ ਕੰਮ ਹੋ ਰਿਹਾ। ਉਹਨੇ ਵੀ ਅੱਗੇ ਵੀ ਉਹਨੇ ਸਤਾਰਾਂ ਵਿੱਚ ਉਹਨੇ ਜ਼ਬਰਦਸਤੀ ਛੱਪੜ ਪੋਲ ਲਿਆ, ਉਹ ਛੱਪੜ ਪੋਲ ਲਿਆ, ਅੱਜ ਫਿਰ ਉਹ ਕੰਮ ਹੋ ਰਿਹਾ। ਤੇ ਅਸੀਂ ਇਹਦੇ ਬਤੌਲਤ ਏ ਡੀ ਸੀ ਵਿਕਾਸ ਨੂੰ ਦਰਖਾਸਤ ਦੇ ਚੁੱਕੇ ਹਾਂ, ਬੀ ਡੀ ਓ ਸਾਹਿਬ ਨੂੰ ਦਰਖਾਸਤ ਦੇ ਚੁੱਕੇ ਹਾਂ। ਇਹ ਤੇ ਸਰਕਾਰ ਦੀ ਰਲੀ ਭੁਗਤ ਨਾਲ ਕੰਮ ਹੋ ਰਿਹਾ, ਜੋ ਜੋ ਮੌਜੂਦਾ ਸਰਪੰਚ ਆ ਰਲੀ ਭੁਗਤ ਨਾਲ ਛੱਪੜ ਦੀ ਕਾਰਵਾਈ ਕਰ ਰਿਹਾ।
ਮੇਰਾ ਨਾਮ ਅਵਤਾਰ ਸਿੰਘ ਜੀ, ਪਿੰਡ ਬੱਚੀਵਿੰਡ।
ਕੀ ਮਸਲਾ ਜਿਹੜਾ ਛੱਪੜ ਦਾ ਤੁਸੀਂ ਕਹਿਣ ਡਏ?
ਇਹ ਛੱਪੜ ਦਾ ਜੀ ਮਸਲਾ ਇਹ ਜੀ ਕਿ ਵੇਖੋ, ਜਿਹੜੇ ਮੌਜੂਦਾ ਸਰਪੰਚ ਨੇ ਸਰਦਾਰ ਗੁਰਭੇਜ ਸਿੰਘ ਜੀ, ਇਹਨਾਂ ਨੇ ਪਹਿਲੇ ਸਾਡੇ ਗਲੀ ਮਹੱਲੇ ਨੂੰ ਕਿਹਾ ਗਿਆ ਕਿ ਅਸੀਂ ਛੱਪੜ ਦੀ ਖਿਆਈ ਕਰਨੀ, ਪਾਣੀ ਕੱਢਣ ਦਾ, ਇਹ ਬਹੁਤ ਪਾਣੀ ਸੜਕ ਤੇ ਆ ਜਾਂਦਾ ਤੇ ਬੜੀ ਦਿੱਕਤ ਆਉਂਦੀ ਬੱਚਿਆਂ ਨੂੰ ਸਕੂਲ ਆਉਣ ਜਾਣ ਵਾਸਤੇ ਰਸਤੇ ਤੇ।
ਹੂੰ। ਹੂੰ। ਹੂੰ।
ਤੇ ਚਲੋ ਅਸੀਂ ਇਹ ਸੋਚ ਰਹੇ ਹਾਂ ਕਿ ਚਲੋ ਨਵੀਂ ਪੰਚਾਇਤ ਮੈਂ- ਆਏ ਸਰਪੰਚ ਸਾਹਿਬ ਤੇ ਪਿੰਡ ਦਾ ਕੋਈ ਭਲਾ ਕਰ ਰਹੇ ਨੇ, ਪਰ ਜਦੋਂ ਸਾਹਮਣੇ ਤੁਸੀਂ ਵੇਖੋ ਪਿੱਛੇ ਜੇਸੀਬੀ ਛੱਪੜ ਖਾਲਿਆ ਗਿਆ ਸਰਕਾਰੀ ਪੈਸੇ ਦਾ ਇਸਤੇਮਾਲ ਕਰਕੇ, ਤੇ ਲਾਸਟ ਜਿਹੜੇ ਮੌਜੂਦਾ ਮੈਂਬਰ ਪੰਚਾਇਤ ਉਹਨਾਂ ਨੂੰ ਥਾਂ ਮਿੱਟੀ ਪਾਈ ਜਾਂਦੇ, ਵਲੀ ਜਾਂਦੇ ਨੇ।
ਹੂੰ। ਹੂੰ। ਹੂੰ।
ਤੇ ਸਾਡੀ ਸਰਕਾਰ ਅੱਗੇ ਹੀ ਦਰਖਾਸਤ ਹੈ ਕਿ ਇੱਕ ਤਾਂ ਸਰਕਾਰੀ ਪੈਸੇ ਦਾ ਗਲਤ ਇਸਤੇਮਾਲ ਕੀਤਾ ਗਿਆ ਸਰਪੰਚ ਸਾਹਿਬ ਉਹਨਾਂ ਵੱਲੋਂ, ਕਿਉਂਕਿ ਇਸ ਤੋਂ ਪਹਿਲੇ ਜੇ ਇਹਨਾਂ ਦੇ ਥਾਂ ਸੀ ਜਿਹੜੇ ਵਲ ਰਹੇ ਨੇ, ਤੇ ਉਸ ਤੋਂ ਪਹਿਲੇ ਇਹਨਾਂ ਨੇ ਕਿਉਂ ਨਹੀਂ ਵਲਿਆ?
ਹੂੰ।
ਜੇ ਇਹਨਾਂ ਦਾ ਥਾਂ ਹੈ ਤਾਂ ਆਪਣਾ ਪਾਣੀ ਉਦੋਂ ਛੱਪੜ ਚੋਂ ਕੱਢਦੇ, ਮਿੱਟੀ ਪਾਉਂਦੇ, ਉਦੋਂ ਤੇ ਇਹਨਾਂ ਵਲਿਆ ਨਹੀਂ। ਪਰ ਜਦੋਂ ਹੁਣ ਸਰਪੰਚ ਸਾਹਿਬ ਨੇ ਸਰਕਾਰੀ ਪੈਸੇ ਤੇ ਸਾਰਾ ਖਿਆਈ ਕਰਵਾਤੀ, ਛੱਪੜ ਚੋਂ ਪਾਣੀ ਕਢਾਤਾ, ਮਹੀਨਾ ਇੱਕ ਲਾ ਕੇ ਸਾਰਾ ਕੁਝ ਹੋ ਗਿਆ, ਤੇ ਅੱਜ ਇਹ ਆਪਣੇ ਟਰਾਲੀ ਟਰੈਕਟਰ ਲੈ ਕੇ ਇੱਥੇ ਮਿੱਟੀਆਂ ਪਾਉਣ ਆ ਗਏ ਨੇ। ਤੇ ਨਾਲੇ ਅਸਲ 'ਚ ਓਰੀਜਨਲ 'ਚ ਇਹਨਾਂ ਦਾ ਥਾਂ ਹੀ ਨਹੀਂ ਹੈ, ਥਾਂ ਹੀ ਆ ਬਾਬਾ ਜੀ ਹੁਣਾਂ ਦਾ ਨੇ, ਇਹ ਵੀ ਮੌਜੂਦਾ ਨੇ ਇੱਥੇ।
ਨਹੀਂ, ਇਹਨਾਂ ਬਾਬਾ ਜੀ ਦਾ ਵੀ ਆਪਣਾ ਕਿ ਸਾਰਾ ਪੰਚਾਇਤੀ ਹੈ ਜੀ ਇਹ?
ਨਹੀਂ ਨਹੀਂ ਜੀ, ਬਾਬਾ ਜੀ ਹੁਣਾਂ ਦੇ ਵੱਡ ਵਡੇਰਿਆਂ ਨੇ ਬਾਬਾ ਜੀ ਦੇ ਵੱਡ ਵਡੇਰਿਆਂ ਨੇ ਗਰੀਬਾਂ ਦੇ ਪਾਣੀ ਵਾਸਤੇ ਛੱਡਿਆ ਸੀ ਕਿ
ਕੱਟਿਆ ਥਾਂ
ਹੂੰ
ਇਹ ਗਰੀਬ ਲੋਕ ਨੇ, ਇੱਥੇ ਸੱਤਰ ਘਰ ਨੇ ਸਾਡੇ ਮਜਬੀ ਸਿੰਘਾਂ ਦੇ, ਗਰੀਬ ਨੇ, ਕਿ ਚਲੋ ਇਹਨਾਂ ਦੇ ਸੱਠ ਮਰਲੇ ਇਹਨਾਂ ਨੇ ਥਾਂ ਛੱਡਿਆ ਕਿ ਚਲੋ ਆਪਾਂ ਇੱਥੇ ਇਹਨਾਂ ਦਾ ਪਾਣੀ ਪੈਂਦਾ ਰਹੂਗਾ।
ਹੂੰ ਹੂੰ ਹੂੰ
ਤੇ ਅਸਲ 'ਚ ਥਾਂ ਵੇਖਿਆ ਜਾਵੇ ਤੇ ਬਾਬਾ ਜੀ ਹੁਣਾਂ ਦਾ ਹੈ, ਮਾਲਕ ਕੋਈ ਹੋਰ ਹੈ ਤੇ ਕਬਜ਼ਾ ਕੋਈ ਹੋਰ ਕਰਨ ਦਿਆ।
ਹੂੰ ਹੂੰ
ਤੇ ਇਹ ਕਰਕੇ ਸਾਡੀ ਸਰਕਾਰ ਅੱਗੇ ਹੀ ਦਰਖਾਸਤ ਹੈ ਕਿ ਇਸ ਗਲਤ ਕੰਮ ਨੂੰ ਰੋਕਿਆ ਜਾਵੇ ਤੇ ਜਿਹੜਾ ਗਲਤ ਪੈਸੇ ਦਾ ਇਸਤੇਮਾਲ ਹੋਇਆ ਉਹਦਾ ਹਿਸਾਬ ਕਿਤਾਬ ਲਿਆ ਜਾਵੇ।
ਠੀਕ।
ਇਸੇ ਸੰਬੰਧੀ ਵਿਰੋਧੀ ਧਿਰ ਦੇ ਤੇਜਵੀਰ ਸਿੰਘ ਅਤੇ ਹੋਰਨਾਂ ਤੇ ਲੱਗੇ ਦੋਸ਼ਾਂ ਤੋਂ ਇਨਕਾਰ ਕਰਦਿਆਂ ਕਿਹਾ ਕਿ ਇਸ ਵਿੱਚ ਮੌਜੂਦਾ ਸਰਪੰਚ ਦਾ ਕੋਈ ਰੋਲ ਨਹੀਂ ਹੈ। ਇਹ ਸਾਡੀ ਪਿਤਾ ਪੁਰਖੀ ਮਾਲਕੀ ਜ਼ਮੀਨ ਹੈ, ਜਿਸ ਦੇ ਸਾਰੇ ਕਾਗਜ਼ ਉਹਨਾਂ ਦੇ ਕੋਲ ਹਨ। ਉਹ ਕੋਈ ਵੀ ਨਜਾਇਜ਼ ਕਬਜ਼ਾ ਨਹੀਂ ਕਰ ਰਹੇ ਹਨ।
ਆਪਣਾ ਨਾਮ ਤੇਜਵੀਰ ਸਿੰਘ, ਪਿੰਡ ਬੱਚੀਵਿੰਡ, ਆਪਾਂ ਪਿੰਡ ਦੇ ਮੌਜੂਦਾ ਮੈਂਬਰ ਹਾਂ।
ਭਾਈ, ਜਿਵੇਂ ਤੁਹਾਡੇ ਤੇ ਦੋਸ਼ ਲੱਗ ਰਿਹਾ ਵੀ ਤੁਸੀਂ ਅਹ, ਸਰਕਾਰੀ ਅਹ, ਛੱਪੜ ਦੇ ਵਿੱਚ ਮਿੱਟੀ ਪਾ ਕੇ ਪੂਰਨ ਡਏ ਜੇ ਜੀ, ਉਹ ਕੀ ਮਸਲਾ ਜਿਹੜਾ ਹੈ?
ਭਾਜੀ, ਉਹ ਸਾਰਾ ਕੁਝ ਗਲਤ ਹੈ। ਉਹ ਸਾਡਾ ਆਪਣਾ ਜੱਦੀ ਪੁਰਸ਼ੀ, ਆਪਣੇ ਪਾਪਾ ਹੋਣਾ ਨਾਲ, ਡੈਡੀ ਹੋਣਾ ਨਾਲ, ਤਾਏ ਹੋਣਾ ਨਾਲ ਸਾਰਾ ਚ- ਮਤਲਬ ਕਿ ਸਾਡਾ ਮਾਲਕੀ ਥਾਂ ਆ ਜੀ। ਉਹ ਜੋ ਵੀ ਸਾਡੇ ਕੋਲ ਕਾਗਜ਼ੀ ਪੱਤਰ ਵਾਈ ਸਾਰੇ ਮਤਲਬ ਕਿ ਓਕੇ ਆ, ਆਪਣੇ ਨੰਬਰੀ ਥਾਂ ਆ, ਮਾਲਕੀ ਥਾਂ ਜੋ ਅਸੀਂ ਆਪਣੇ ਥਾਂ 'ਤੇ ਦੂਜਾ ਮਰਾ ਉਹ ਡੈਮ ਮਿੱਟੀ ਪਾਉਣ।
ਉਹਨਾਂ ਨੇ ਕਿਹਾ ਵੀ ਜਿਵੇਂ ਉੱਨੀ ਸੌ ਸਤਾਸੀ ਤੋਂ ਲੈ ਕੇ ਤੇ ਇਹਦੀ ਚਾਰ ਦੀਵਾਰੀ ਹੋਈ ਸੀ ਤੇ ਉਦੋਂ ਦਾ ਕੋਈ ਨਹੀਂ ਆਇਆ, ਤੇ ਹੁਣ ਜਿਵੇਂ ਆ ਕੇ ਤੇ ਸਰਪੰਚ ਵੀ ਕਿਹਾ ਤੇ ਬੋਲਣ ਡਏ।
ਭਾਜੀ, ਉਹ ਹਰ ਵਾਰੀ ਸਰਪੰਚ ਜਦੋਂ ਵੀ ਕੋਈ ਖਲਾਈ ਕਰਦੇ ਨੇ ਜਾਂ ਕੋਈ ਪਟਾਈ ਕਰਦੇ ਨੇ, ਹਰ ਵਾਰੀ ਸਰਪੰਚਾਂ ਨੂੰ ਵਾਰਿੰਗ ਦਿੱਤੀ ਜਾਂਦੀ ਹੈ ਕਿ ਇਹ ਸਾਡਾ ਥਾਂ ਜੋ, ਜਿੱਥੇ ਤੁਹਾਡਾ ਛੱਪੜ ਤੁਸੀਂ ਉੱਥੇ ਆਪਣੀ ਪਟਾਈ ਕਰਿਓ, ਜਿੱਥੇ ਤੁਹਾਡਾ ਮਾਲਕੀ ਥਾਂ ਆ, ਸਾਡੇ ਮਾਲ ਆਪਣੇ ਸਾਡੇ ਥਾਂ 'ਚ ਜਿਹੜਾ ਵੀ ਕੋਈ ਇਹੋ ਜਿਹਾ ਕੰਮ ਨਾ ਕਰਿਓ। ਅਤੇ ਜਿਹੜੀ ਉਹ ਚਾਰ ਦੀਵਾਰੀ ਆ, ਚਾਰ ਦੀਵਾਰੀ ਦੀ ਉਹ ਉਹ ਸੜਕ ਦੀ ਆ, ਸੜਕ ਦੀ ਇਹ ਕਰਕੇ ਉਹਨਾਂ ਕੰਧਾਂ ਵਧੇ ਕੋਈ ਵਿੱਚ ਡਿੱਗੇ ਨਾ। ਅਤੇ ਅੱਗੇ ਬੰਦੇ ਜਿਹੜੇ ਲਾਗੋਂ ਇੱਕ ਜਾਂਦਿਆ ਸੀ, ਉਹ ਵਿਚਾਰਾ ਡਿੱਗ ਪਿਆ ਵਿੱਚ ਅਤੇ ਉਹਦਾ ਐਕਸੀਡੈਂਟ ਹੋ ਗਿਆ, ਉਹ ਵਿੱਚ ਡਿੱਗ ਪਿਆ। ਕਿ ਆਪਣੇ ਕਾਗਜ਼ ਜੋ ਅਸੀਂ ਜਮ੍ਹਾਂ ਬੰਦੀਆਂ ਹੁਣ ਨਵੀਆਂ ਲਵਾਈਆਂ ਜੋ, ਅਤੇ ਸਾਡੀਆਂ ਜਮ੍ਹਾਂ ਬੰਦੀਆਂ ਵੇਖੋ, ਸਾਡਾ ਮਾਲਕੀ ਥਾਂ ਜੋ, ਅਤੇ ਅਸੀਂ ਆਪਣੇ ਮਾਲਕੀ ਥਾਂ 'ਚ ਮਿੱਟੀ ਪਾਉਂਦੇ ਜੋ, ਉੱਥੇ ਕੋਈ ਛੱਪੜ ਨਹੀਂ ਜੋ।
ਕਿਸੇ ਸਰਪੰਚ ਦਾ ਦੋਸ਼ ਨਹੀਂ ਹੈਗਾ ਭਾਜੀ ਇਹਦੇ ਵਿੱਚ। ਇਹ ਸਾਡਾ ਆਪਣਾ ਮੌਜੂਦਾ ਥਾਂ ਹੈ ਡੈਡੀ ਜੀ ਹੁਣਾਂ ਦਾ, ਉਹਨਾਂ ਦਾ ਵੇਖੋ ਜਮ੍ਹਾਂਬੰਦੀ ਦੇ ਰਿਕਾਰਡ ਹੈ, ਸਾਰਾ ਰਜਿਸਟਰੀ ਵਾਲਾ ਥਾਂ ਹੈ ਸਾਡੇ ਕੋਲ, ਪਲਾਟ ਕੱਟੇ ਜਿਹੜੇ ਉਹਨਾਂ ਵਿੱਚ ਅਸੀਂ ਮਿੱਟੀ ਪਾ ਰਹੇ ਹਾਂ। ਸਰਪੰਚ ਕਿਸੇ ਦਾ ਦੋਸ਼ ਨਹੀਂ ਹੈਗਾ, ਮੌਜੂਦਾ ਮੈਂਬਰ ਹੈਗੇ, ਵੱਖਰੀ ਗੱਲ ਹੈ। ਜਿਹੜਾ ਆਪਣਾ ਥਾਂ ਹੈ ਉਹ ਆਪਣਾ ਵਸਨੀਕ ਤੌਰ ਤੇ ਆਪਾਂ ਲੈ ਰਹੇ ਹਾਂ, ਬੱਚੀਵਿੰਡ ਦੇ ਵਸਨੀਕ ਹੋਣ ਦੇ ਨਾਲ।
ਅਤੇ ਬ
ਇਹ ਕਿੰਨਾ ਥਾਂ ਜਿਹੜਾ ਤੁਸੀਂ ਬ- ਜਿਹੜਾ ਤੁਹਾਡਾ ਉੱਥੇ ਆ?
ਸਾਡਾ ਦੋ ਕਨਾਲਾਂ ਛੇ ਮਰਲੇ ਸਾਡਾ, ਦੋ ਕਨਾਲਾਂ ਸੱਤ ਮਰਲੇ ਸਾਡਾ ਜੀ, ਅਤੇ ਕੁਝ ਕਨਾਲ ਇਹਨਾਂ ਵੀਰ ਹੋਣਾ ਦਾ, ਕੋਈ ਕਨਾਲ ਡੇਢ ਕਨਾਲ ਇਹਨਾਂ ਵੀਰ ਹੋਣਾ ਦਾ, ਦੋ ਕਨਾਲਾਂ ਥਾਂ। ਅਤੇ ਬਾਕੀ ਕੋਈ ਸਰਪੰਚ ਨੇ ਨਾ ਹੀ ਸਰਪੰਚ ਦੇ ਧਿਆਨ 'ਚ ਕੋਈ ਕੰਮ ਕੀਤਾ ਏ। ਅਸੀਂ ਆਪਣਾ ਥਾਂ ਆ, ਉਹ ਸਾਡੀ ਮਰਜ਼ੀ, ਅਸੀਂ ਜਦੋਂ ਮਰਜ਼ੀ ਆਪਣਾ ਵਾਹ ਸਕਦੇ, ਵਾਲ ਸਕਦੇ, ਮਿੱਟੀ ਪਾ ਸਕਦੇ ਹਾਂ, ਸਾਨੂੰ ਉਹ 'ਤੇ ਕੋਈ ਰੋਕ ਨਹੀਂ ਜੀ।
ਗੁਰਭੇਜ ਸਿੰਘ ਜੀ, ਸਾਬਕਾ ਸਰਪੰਚ ਗੁਰਭੇਜ ਸਿੰਘ।
ਹਾਂਜੀ। ਇਹ ਸਰ, ਇੱਕ ਜਿਹੜੇ ਤੁਹਾਡੇ ਤੇ ਦੋਸ਼ ਲੱਗ ਰਹੇ ਨੇ ਵੀ ਤੁਸੀਂ ਅਹ, ਜਿਹੜਾ ਕਬਜ਼ਾ ਕਰਾ ਰਹੇ ਜੇ ਤੇਜਵੀਰ ਹੋਣਾ ਨੂੰ ਜਾਂ ਦੂਜੀਆਂ ਪਾਰਟੀਆਂ ਨੂੰ, ਕੀ ਮਸਲਾ ਜੀ?
ਉਹਦੇ ਵੇਖੋ ਜੀ ਬੇਬੁਨਿਆਦ ਹੀ ਐਵੇਂ ਗਿਣ ਲਈਦਾ ਜੀ, ਅਹ ਲੋਕ ਆਖੀ ਜਾਣ ਜੋ ਮਰਜ਼ੀ ਕਰੀ ਜਾਣ, ਮੇਰਾ ਉਹਦੇ ਵਿੱਚ ਕੋਈ ਰੋਲ ਨਹੀਂ ਹੈਗਾ। ਉਹਨਾਂ ਦਾ ਅਹ, ਨੰਬਰੀ ਥਾਂ ਹੈ, ਉਹਨਾਂ ਨੇ ਮੈਨੂੰ ਵਿਖਾਇਆ ਆ, ਤੇ ਜੇ ਕਿਸੇ ਨੂੰ ਇਤਰਾਜ਼ ਹੈ ਤੇ ਉਹ ਵੀ ਵੇਖ ਲੈ। ਜੇ ਉਹਨਾਂ ਕਿਸੇ ਮਹਿਕਮੇ ਦੇ ਗਾੜੀ ਸ਼ਿਕਾਇਤ ਕੀਤੀ ਹੈ ਤਾਂ ਉਹ ਆਪੇ ਆਪਣਾ ਪੱਖ ਰੱਖ ਲੈਣਗੇ। ਜੇ ਉਹਨਾਂ ਦਾ ਨਾ ਹੋਊਗਾ ਤਾਂ ਫਿਰ ਬਿਲਕੁਲ ਨਹੀਂ ਮਿੱਟੀ ਪਊਗੀ।
ਇਸੇ ਸੰਬੰਧੀ ਪੁਲਿਸ ਚੌਂਕੀ ਕੱਕੜ ਦੇ ਪੁਲਿਸ ਅਧਿਕਾਰੀ ਨਾਲ ਜਦੋਂ ਸੰਪਰਕ ਕੀਤਾ ਤੇ ਉਹਨਾਂ ਨੇ ਆਖਿਆ ਕਿ ਦੋਨਾਂ ਧਿਰਾਂ ਦੀਆਂ ਸ਼ਿਕਾਇਤਾਂ ਆਈਆਂ ਹਨ ਅਤੇ ਛਾਣਬੀਣ ਕੀਤੀ ਜਾ ਰਹੀ ਹੈ।
ਬੱਚੀਵਿੰਡ ਦੇ ਵਿੱਚ ਜੀ।
ਵੇਖੋ ਜੀ, ਸਾਡੇ ਕੋਲ ਇੱਕ ਦਰਖਾਸਤ ਆਈ ਸੀ ਸ਼ਰਨਪਾਲ ਸਿੰਘ ਵੱਲੋਂ। ਉਹਦੇ 'ਚ ਪਿੰਡ ਬੱਚੀਵਿੰਡ ਦਾ ਕੋਈ ਛੱਪੜ ਦਾ ਰਕਬਾ ਵਾ, ਜਿਹਦੇ ਵਿੱਚ ਉਹ ਇਤਰਾਜ਼ ਜਤਾ ਰਹੇ ਵੀ ਦੂਸਰੀ ਧਿਰ ਹੈਗੀ ਹੈ ਇਹਦੇ ਵਿੱਚ ਸੁਖਵਿੰਦਰ ਸਿੰਘ ਵਗੈਰਾ, ਵੀ ਉਹ ਨਜਾਇਜ਼ ਕਬਜ਼ਾ ਕਰ ਰਹੇ ਆ ਜੀ।
ਹੂੰ ਹੂੰ
ਜਿੱਥੇ ਤੁਰੰਤ ਅਸੀਂ ਜਾ ਕੇ ਉਹਨੂੰ ਕੰਮ 'ਤੇ ਜਾ ਕੇ ਮੌਕਾ ਵੇਖਿਆ ਸੀਗਾ, ਦੋਵਾਂ ਧਿਰਾਂ ਨੂੰ ਬੁਲਾਇਆ ਸੀਗਾ, ਲੇਕਿਨ ਦੂਸਰੀ ਧਿਰ ਨੇ ਇਹ ਦਾਅਵਾ ਕੀਤਾ ਵਾ ਵੀ ਸਾਡੀ ਇਹ ਮਾਲਕੀ ਜਗ੍ਹਾ ਵਾ, ਔਰ ਕੁਛ ਉਹ ਮਾਲ ਵਿਭਾਗ ਦਾ ਰਿਕਾਰਡ ਵੀ ਪੇਸ਼ ਕੀਤਾ ਸੀਗਾ ਉਹਨਾਂ ਨੇ।
ਹੂੰ ਹੂੰ।
ਉਹਦੇ 'ਚ ਦੋਵਾਂ ਹਦਾਇਤਾਂ ਜਿਹੜੀ ਧਿਰਾਂ ਨੇ ਇਹਨਾਂ ਨੂੰ ਬਹਾਲ ਕੇ ਹੀ ਹਦਾਇਤ ਸਾਡੇ ਵੱਲੋਂ ਹੋਈ ਹੈ ਵੀ ਤੁਸੀਂ ਮਾਲ ਵਿਭਾਗ ਕੋਲ ਨਿਸ਼ਾਨਦੇਹੀ ਲੈ ਲਓ ਅਤੇ ਜਿਹਦਾ ਮਾਲਕੀ ਬਣਦੀ ਆ ਉਹ ਜਿਹੜੀ ਉੱਤੇ ਕਬਜ਼ਾ ਕਰ ਲਏਗਾ। ਓਨਾ ਚਿਰ ਫਿਲਹਾਲ ਜਿਹੜਾ ਵਾ ਰਕਬਾ ਜਿਉਂ ਦਾ ਤਿਉਂ ਰਹਿਣ ਦਿੱਤਾ ਜਾਏ।